ਹੈਲੋ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿਦਾਂ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਬਿਲਕੁਲ ਜੀ, ਤੇ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕਲਾ 'ਚ ਰੱਖੇ ਜੀ।
ਤੇ ਲਓ ਜੀ, ਵਾਹਵਾ ਦੇਰ ਬਾਅਦ ਹਾਜ਼ਰ ਹੋਏ ਆ ਆਪਣੀ ਫੈਮਿਲੀ ਦੇ ਨਾਲ। ਤੇ ਤੁਹਾਨੂੰ ਪਹਿਲੇ ਅਸੀਂ ਦੱਸਿਆ ਵੀ ਸੀ ਕਿ ਸ਼ਾਦੀਆਂ ਨੇ, ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਸੀ, ਲੇਕਿਨ ਫਿਰ ਵਿੱਚ ਕੁਛ ਐਸੇ ਸੀਨ ਹੋ ਗਏ ਸਾਡੇ, ਦੋ ਤਿੰਨ ਫੌਤਗੀਆਂ ਹੋ ਗਈਆਂ ਜਿਨ੍ਹਾਂ ਦੀ ਵਜ੍ਹਾ ਤੋਂ ਅਸੀਂ ਬਹੁਤ ਹੀ ਜ਼ਿਆਦਾ ਲੇਟ ਹੋ ਗਏ, ਆਪਣੇ ਕੰਮ ਦੀ ਰੂਟੀਨ ਤੇ ਨਹੀਂ ਆ ਸਕੇ। ਤੇ ਹੁਣ ਆਪਣੇ ਗਾਇਜ਼ ਦੇ ਨਾਲ, ਆਪਣੇ ਵੀਵਰਸ ਦੇ ਨਾਲ ਜਿਹੜੀ ਵੀਡੀਓ ਨੇ ਇਨਸ਼ਾਅੱਲਾ ਡੇਲੀ ਸ਼ੇਅਰ ਕਰਿਆ ਕਰਾਂਗੇ, ਡੇਲੀ ਦੇਖਿਆ ਕਰਾਂਗੇ।
ਗਾਇਜ਼ ਕੇ ਭੈਣ ਭਰਾ?
ਗਾਇਜ਼ ਵੀ ਕਹਿ ਸਕਦੇ ਹਾਂ, ਭੈਣ ਭਰਾ ਵੀ ਕਹਿ ਸਕਦੇ ਹਾਂ।
ਭੈਣ ਭਰਾਵਾਂ ਨਾਲ ਬਿਲਕੁਲ ਜੀ ਨਵੀਂ ਵੀਡੀਓ, ਮਤਲਬ ਕਿ ਗਾਣਾ ਤੇ ਕਾਫੀ ਜ਼ਿਆਦਾ ਪੁਰਾਣਾ ਹੈ ਲੇਕਿਨ ਮੇਰਾ ਬਹੁਤ ਫੇਮਸ ਹੈ, ਮਤਲਬ ਕਿ ਫੇਵਰਟ ਹੈ।
ਓ ਸਹੀ। ਤੇ ਆਪਾਂ ਤੁਹਾਨੂੰ ਸੁਣਨ ਲੱਗੇ Mohd Sadiq ਨੂੰ ਤੇ Sukhjit Kaur ਨੂੰ।
ਹਾਂ, ਇਹ ਲਾਸਟ ਟਾਈਮ ਵੀ ਤੁਹਾਨੂੰ ਪਤਾ ਹੈ ਇਹਨਾਂ ਨੇ ਦਿਲਜੀਤ ਨਾਲ ਜਿਹੜਾ ਸ਼ੋਅ ਕੀਤਾ ਸੀ, ਉਹਦੇ ਵਿੱਚ ਬੜੀ ਧੁੰਮ ਮਚਾਈ ਸੀ।
ਹਾਂ, ਜਿਹਦੇ ਚ ਦਿਲਜੀਤ ਭਾਜੀ ਨੇ ਇਹਨੂੰ ਮੇਰਾ ਖਿਆਲ ਹੈ ਉਹ ਪਾਏ, ਖੁਦ ਪਾਈ ਸੀ ਨਾ, ਮੇਰਾ ਖਿਆਲ ਜੈਕਟ ਇਹਨਾਂ ਨੂੰ ਖੁਦ ਪਾਈ ਸੀ।
ਹਾਂ, ਮਤਲਬ ਕਿ ਇਹਨੂੰ ਉਸਤਾਦ ਦਾ ਲਕਬ ਦਿੱਤਾ ਹੋਇਆ ਸੀ ਉਹਨਾਂ ਨੇ।
ਸਹੀ ਸਹੀ। ਮੈਨੂੰ ਯਾਦ ਆ ਗਿਆ। ਬਿਲਕੁਲ ਜੀ, ਪਹਿਲੇ ਆਪਾਂ ਇਹਨਾਂ ਨੂੰ ਸੁਣ ਲੈਂਦੇ ਹਾਂ, ਬਾਕੀ ਵਿਚਾਰ ਜਿਹੜੇ ਨੇ ਉਹ ਬਾਅਦ ਵਿੱਚ ਸਾਂਝੇ ਕਰਦੇ ਹਾਂ ਜੀ।
ਤੇ ਪਹਿਲੇ ਆਪਾਂ ਗਾਣੇ ਵੱਲ ਚੱਲੀਏ।
ਪੁਰਾਣੇ ਜ਼ਮਾਨੇ ਦੀ ਗੱਲ ਹੈ, ਮੈਂ ਤਾਂ ਆਪਣੇ ਤਰੀਕੇ ਨਾਲ ਹੀ ਕਹੂੰਗਾ ਜਿਵੇਂ ਮੈਂ ਸਟੇਜਾਂ ਤੇ ਗਾਉਣਾ ਹੁੰਦਾ, ਤੋ ਸੁਣਨਾ ਗੌਰ ਨਾਲ। ਇਹ ਉਦੋਂ ਦੀ ਗੱਲ ਹੈ ਜਦੋਂ ਕੋਈ ਗੱਭਰੂ ਆਪਣੇ ਸਹੁਰੇ ਪਿੰਡ ਜਾਂਦਾ ਘਰ ਵਾਲੀ ਨੂੰ ਲਿਆਉਣ ਵਾਸਤੇ, ਪੈਦਲ ਹੀ ਤੁਰ ਕੇ ਜਾਂਦਾ ਤੇ ਵਿਚਾਰੀ ਨੂੰ ਪੈਦਲ ਹੀ ਡੰਡੀ ਡੰਡੀ ਤੋਰ ਕੇ ਲੈ ਕੇ ਆਉਂਦਾ।
ਅੱਛਾ, ਪੁਰਾਣੇ ਦੌਰ 'ਚ ਐਵੇਂ ਹੀ ਸੀਗਾ।
ਪੈਦਲ।
ਹਾਂ, ਪੈਦਲ।
ਗੱਡੀਆਂ ਮੋਟਰਾਂ ਟਾਂਗੇ ਰਿਕਸ਼ੇ ਪਿੰਡਾਂ 'ਚ ਜਾਂਦੇ ਨਹੀਂ ਸੀ, ਸੜਕਾਂ ਨਹੀਂ ਸੀ ਬਣੀਆਂ।
ਉਦੋਂ ਗੱਡੀਆਂ ਮੋਟਰਸਾਈਕਲ ਕਿੱਥੇ ਹੁੰਦੇ ਸੀ?
ਇੱਕ ਗੱਭਰੂ ਆਪਣੇ ਸਹੁਰੇ ਪਿੰਡ ਤੋਂ ਆਪਣੇ ਘਰ ਵਾਲੀ ਨੂੰ ਲੈ ਕੇ ਆਪਣੇ ਪਿੰਡ ਨੂੰ ਤੁਰਿਆ ਆ ਰਿਹਾ, ਆਪਣੇ ਸਿਰ ਤੇ ਟਰੰਕ ਚੱਕਿਆ ਹੋਇਆ, ਘਰ ਵਾਲੀ ਦੇ ਕੱਛੇ ਪੋਟਲੀ ਦਿੱਤੀ ਹੋਈ ਹੈ। ਆਪ ਛੇਤੀ ਛੇਤੀ ਤੁਰਦਾ ਵੀ ਸੂਰਜ ਡੁੱਬਣ ਤੋਂ ਪਹਿਲਾਂ ਘਰੇ ਪਹੁੰਚ ਜਾਈਏ ਤਾਂ ਵਧੀਆ ਗੱਲ ਹੈ। ਜੇ ਰਸਤੇ 'ਚ ਹਨੇਰਾ ਹੋ ਗਿਆ, ਕੋਈ ਚੋਰ ਉਚੱਕਾ ਟੱਕਰ ਗਿਆ, ਆ ਮਾੜਾ ਮੋਟਾ ਜਿਹੜਾ ਟੂਮ ਟੱਲਾ ਪਾਇਆ ਸਾਰਾ ਲਹਾ ਕੇ ਲੈ ਜਾਊਗਾ।
ਹੂੰ।
ਹੂੰ।
ਤੇ ਉਹ ਵਿਚਾਰੀ ਪਹਿਲੀ ਵਾਰੀ ਕਿ ਦੂਜੀ ਵਾਰੀ ਸਹੁਰਿਆਂ ਨੂੰ ਚੱਲੀ ਹੈ, ਉਹ ਸੰਗ ਦੀ ਮਾਰੀ ਅੱਧਾ ਫਰਲਾਂਗ ਪਿੱਛੇ ਤੁਰੀ ਆਉਂਦੀ ਹੈ, ਨੇੜੇ ਹੋ ਕੇ ਨਹੀਂ ਤੁਰਦੀ, ਘਬਰਾਉਂਦੀ ਹੈ, ਸ਼ਰਮਾਉਂਦੀ ਹੈ। ਕਿਹਨਾਂ ਤੋਂ? ਹਾਲੀਆਂ ਤੋਂ, ਪਾਲੀਆਂ ਤੋਂ, ਰਾਹਗੀਰਾਂ ਤੋਂ। ਸੋਚਦੀ ਹੈ ਜੇ ਕਿਤੇ ਮੈਂ ਬਰਾਬਰ ਹੋ ਕੇ ਤੁਰ ਪਈ, ਲੋਕਾਂ ਨੇ ਦੇਖ ਲਿਆ ਤਾਂ ਪਿੰਡ ਜਾ ਕੇ ਗੱਲਾਂ ਬਣਾਉਣਗੇ, ਯਾਰ ਕੱਲ੍ਹ ਵਿਆਹੇ ਸੀਗੇ, ਅੱਜ ਖਾਏ ਖਾਏ ਕੇ ਤੁਰਦੇ ਨੇ।
ਹਾਂਜੀ,
ਇੰਨਾ ਸੰਗ ਸ਼ਰਮ ਦਾ ਜ਼ਮਾਨਾ ਸੀ, ਅੱਜ ਕੱਲ੍ਹ ਵਾਂਗੂ ਥੋੜ੍ਹੀ ਹੈ ਵੀ ਵਿਆਹ ਤੋਂ ਪਹਿਲਾਂ ਹੀ।
<laughs> ਬਿਲਕੁਲ ਸਹੀ ਗੱਲ ਹੈ ਯਾਰ, ਵਧੀਆ ਗੱਲ ਕੀਤੀ।
ਖੈਰ, ਹਾਕ ਮਾਰ ਕੇ ਮੁਟਿਆਰ ਘਰ ਵਾਲੇ ਨੂੰ ਕਹਿੰਦੀ, ਉਹ ਭਲਿਆ ਲੋਕਾ, ਐਂ ਤੁਰਿਆ ਜਾਂਦਾ ਜਿਵੇਂ ਇਕੱਲਾ ਹੀ ਹੁੰਨਾ, ਮੈਂ ਵੀ ਮਾਪੇ ਨੇ ਤੇਰੇ ਲੜ ਲਾ ਕੇ ਤੋਰੀ ਹੋਈ ਐ, ਜ਼ਰਾ ਪਿੱਛੇ ਨੂੰ ਵੀ ਦੇਖ ਲੈ, ਸਿਖਰ ਦੁਪਹਿਰਾ ਸਿਰ ਤੇ ਆਇਆ ਹੋਇਆ, ਕਾਂ ਅੱਖ ਨਿਕਲਦੀ ਐ, ਮੁੜ ਕੇ ਨਾਲ ਮੇਰਾ ਬੁਰਾ ਹਾਲ ਹੈ, ਥੱਕ ਕੇ ਮੈਂ ਚੂਰ ਹੋਈ ਪਈ ਹਾਂ, ਹਾਕਾਂ ਮਾਰਦੀ ਦਾ ਮੇਰਾ ਗਲ ਸੁੱਕਿਆ ਪਿਆ। ਆ ਦੇਖ ਤੂਤਾਂ ਦੀ ਛਾਂ ਕਿੰਨੀ ਸੰਘਣੀ ਐ, ਆ ਜਾ ਬਹਿ ਜਾ ਨਾ, ਦੋ ਘੜੀ ਆਰਾਮ ਕਰ ਲੈ, ਦੋ ਘੜੀ ਆਰਾਮ ਕਰ ਲੈ, ਦੋ ਪਿਆਰ ਦੀਆਂ ਗੱਲਾਂ ਕਰ ਲੈ, ਕੋਈ ਗੱਲ ਕਹਿ ਲੈ, ਕੋਈ ਸੁਣ ਲੈ। ਜਦੋਂ ਮੈਂ ਸਹੁਰੇ ਘਰ ਪਹੁੰਚ ਗਈ, ਉੱਥੋਂ ਤਾਂ ਕੰਮਾਂ ਕਾਰਾਂ ਚੋਂ ਵਿਹਲੇ ਨਹੀਂ ਮਿਲਣਾ, ਗੱਲਬਾਤ ਦਾ ਟਾਈਮ ਹੀ ਨਹੀਂ ਲੱਗਣਾ, ਨਾਲੇ ਸੱਸ ਨੇ ਚੌਂਕੇ ਚੋਂ ਥੱਲੇ ਪੈਰ ਲਾਉਣ ਹੀ ਨਹੀਂ ਦੇਣਾ। ਗੱਭਰੂ ਕਹਿੰਦਾ ਨਹੀਂ ਨਹੀਂ, ਇਹ ਪਿਆਰ ਵਿਆਰ ਦੀਆਂ ਗੱਲਾਂ ਰਸਤੇ 'ਚ ਨਹੀਂ ਕਰੀਦੀਆਂ, ਘਰੇ ਜਾ ਕੇ ਡੰਜ ਲੈ ਲਈ ਜਿਹੜੀ ਲਾਉਣੀ ਹੈ। ਗੌਰ ਨਾਲ ਸੁਣਨਾ ਉਹ ਕੀ ਕਹਿੰਦਾ, ਉਹ ਕੀ ਕਹਿੰਦੀ ਆ, ਗੀਤ ਪੇਸ਼ ਕਰਨ ਲੱਗਾ ਏ।
ਉਹ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਬਸ ਲੰਘਣੋਂ ਰਹਿ ਗਏ ਰਿੰਡਨੀ, ਲੰਘਣੋਂ ਰਹਿ ਗਏ ਰਿੰਡਨੀ, ਨੇੜੇ ਆ ਗਿਆ ਹਾਨਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ।
ਇਹ ਵੀ ਲੰਗੀ
ਸਹੁਰੇ ਜਾ ਕੇ ਦੋ ਦੋ ਪਿੱਟਣੇ, ਕੁੰਡ ਕੱਢਣਾ ਮਲਕ ਨਾਲ ਤੁਰਨਾ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਆ ਗਿਆ ਆਨਣੇ
ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਵੇ ਮੈਂ ਬੇਰੀਆਂ ਵੀ ਲੰਘੀ, ਮੈਨੂੰ ਲੰਘਣੇ ਪੈ ਗਏ ਅੱਕ ਵੇ, ਲੰਘਣੇ ਪੈ ਗਏ ਅੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ
ਮੇਰਾ ਲੱਕ
ਹਣੀਆਂ
ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ ਚਾਰ ਦੇ ਜੋ ਮਾਲ ਨੀ, ਹਾਲੀਆਂ ਦੀ ਹਾਲਾਂ ਪਿੱਛੇ ਮੱਠੀ ਪੈ ਗਈ ਚਾਲ ਨੀ। ਉਹ ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ ਚਾਰ ਦੇ ਜੋ ਮਾਲ ਨੀ, ਹਾਲੀਆਂ ਦੀ ਹਾਲਾਂ ਪਿੱਛੇ ਮੱਠੀ ਪੈ ਗਈ ਚਾਲ ਨੀ। ਉਹ ਤੂੰ ਤਾਂ ਥੱਲੇ ਬਹਿਣ ਦਾ ਖਿਆਲ ਪਰ ਛੱਡ, ਤੂੰ ਤਾਂ ਥੱਲੇ ਬਹਿਣ ਦਾ, ਤੂੰ ਤਾਂ ਥੱਲੇ ਬਹਿਣ ਦਾ ਖਿਆਲ ਪਰ ਛੱਡ, ਐਵੇਂ ਕਰ ਨਾ ਤੂੰ ਹੁਣ ਬਹੁਤੀ ਹਿੰਡਨੀ, ਨੇੜੇ ਆ ਗਿਆ ਹਾਨਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ। ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ। ਮੈਂ ਤਾਂ ਕਦੇ ਖੂਹੀ ਤੋਂ ਵੀ ਭਰਿਆ ਨੀ ਪਾਣੀ, ਮੈਂ ਤਾਂ ਕਦੇ ਖੂਹੀ ਤੋਂ ਵੀ ਭਰਿਆ ਨੀ ਪਾਣੀ, ਮੇਰੀ ਬੇਬੇ ਕੋਲੋਂ ਪੁੱਛ ਲਈ ਮੈਂ ਸ਼ੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਮਲਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਉਹ ਮੱਥੇ ਉੱਤੇ ਪੈਲਾਂ ਪਾਉਂਦੀ, ਮੱਥੇ ਉੱਤੇ ਪੈਲਾਂ ਪਾਉਂਦੀ, ਮੱਥੇ ਉੱਤੇ ਪੈਲਾਂ ਪਾਉਂਦੀ ਸੂਰਜਾਂ ਦੀ ਡਾਰਨੀ, ਤੋੜ ਦੇ ਕਲਿੱਪ ਤੇਰੇ ਧੁੱਪਾਂ ਦਾ ਹੰਕਾਰ ਨੀ। ਮੱਥੇ ਉੱਤੇ ਪੈਲਾਂ ਪਾਉਂਦੀ ਐ, ਮੱਥੇ ਉੱਤੇ ਪੈਲਾਂ ਪਾਉਂਦੀ, ਮੱਥੇ ਉੱਤੇ ਪੈਲਾਂ ਪਾਉਂਦੀ ਸੂਰਜਾਂ ਦੀ ਡਾਰਨੀ, ਤੋੜ ਦੇ ਕਲਿੱਪ ਤੇਰੇ ਧੁੱਪਾਂ ਦਾ ਹੰਕਾਰ ਨੀ।
ਖੇਤਾਂ ਦੀਆਂ ਡੰਡੀਆਂ ਤੇ ਤੁਰਦੀ ਰਕਾਨੇ, ਖੇਤਾਂ ਦੀਆਂ ਡੰਡੀਆਂ ਤੇ, ਖੇਤਾਂ ਦੀਆਂ ਡੰਡੀਆਂ ਤੇ ਤੁਰਦੀ ਰਕਾਨੇ, ਨੀ ਤੂੰ ਇੰਨ ਬਿੰਨ ਜਾਪਦੀ ਪਰਿੰਨ ਨੀ, ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਮੈਂ ਤਾਂ ਮਰ ਜਾਣੀ ਬਹੁਤੀ ਕੰਧ ਬੈਠੀ ਟੌਰ ਵੇ, ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ। ਮੈਂ ਤਾਂ ਮਰ ਜਾਣੀ ਬਹੁਤੀ ਕੰਧ ਬੈਠੀ ਟੌਰ ਵੇ, ਮੈਂ ਤਾਂ ਮਰ ਜਾਣੀ ਬਹੁਤੀ ਕੰਧ ਬੈਠੀ ਟੌਰ ਵੇ, ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ, ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ। ਮੈਂ ਤਾਂ ਸ਼ਰਮੀਲੇ ਕੋਲੋਂ ਸੰਗ ਦੀ ਵੇ ਚੰਨਾ, ਮੈਂ ਤਾਂ ਸ਼ਰਮੀਲੇ ਕੋਲੋਂ ਸੰਗ ਦੀ ਵੇ ਚੰਨਾ, ਕਦੇ ਬੁੱਲੀਆਂ ਤੇ ਮਾਰਦੀ ਨਾ ਸੱਕ ਵੇ। ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ,
ਉਹ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਬਸ ਲੰਘਣੋਂ ਰਹਿ ਗਏ ਰਿੰਡ ਨੀ, ਲੰਘਣੋਂ ਰਹਿ ਗਏ ਰਿੰਡ ਨੀ, ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ,
ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ।
ਉਹ ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਹੂੰ ਹੂੰ
ਨੇੜੇ ਆ ਗਿਆ ਹਨ ਨੇ ਤੇਰੇ ਸੋਹਣਿਆਂ ਦਾ ਪਿੰਡ ਨੀ।
ਪਿੰਡ ਨਹੀਂ।
ਅੱਛਾ, ਕਿੱਕਰਾਂ ਵੀ ਨੰਗੀ, ਬੇਰੀਆਂ ਵੀ ਨੰਗੀ, ਹੁਣ ਰਹਿ ਗਿਆ ਉਹ ਨਹੀਂ ਮੈਨੂੰ ਬੋਲਦੀ ਸਮਝ ਆਈ ਸੀ ਕੀ ਆਖਿਆ ਉਹਨੇ, ਬਸ ਉਹ ਰਹਿ ਗਿਆ।
ਅੱਛਾ। ਹੂੰ।
ਲੇਕਿਨ ਉਹ ਕਹਿੰਦੀ ਹੁਣ ਮੇਰਾ ਜਿਹੜਾ ਲੱਕ ਹੈ ਨਾ, ਉਹ ਬੜਾ ਦੁਖਣ ਲੱਗ ਗਿਆ।
ਉਹ ਕਹਿੰਦਾ ਪੁਰਾਣਾ ਦੌਰ ਜਿਹੜਾ ਸੀ ਨਾ, ਉਦੋਂ ਅਕਸਰ ਤੁਹਾਨੂੰ ਪਤਾ ਕਿ ਇਹ ਸਵਾਰੀਆਂ ਸ਼ਵਾਰੀਆਂ ਤੇ ਹੁੰਦੀਆਂ ਨਹੀਂ ਸਨ, ਲੋਕ ਜ਼ਿਆਦਾਤਰ ਸੜਕਾਂ, ਹਾਂ, ਮਤਲਬ ਕਿ ਕੱਚੀਆਂ ਸੜਕਾਂ ਹੁੰਦੀਆਂ ਸਨ ਤੇ ਸਫ਼ਰ ਜਿਹੜਾ ਹੈ ਨਾ ਲੋਕ ਜ਼ਿਆਦਾਤਰ ਪੈਦਲ ਕਰਦੇ ਹੁੰਦੇ ਸਨ, ਮੀਲਾਂ ਦੇ ਮੀਲ, ਮਤਲਬ ਕਿ ਪੁਰਾਣੇ ਜਿਹੜੇ ਨਾ ਤੁਰ ਕੇ।
ਸੜਕਾਂ ਸੁੜਕਾਂ ਵੀ ਕਹਿੰਦੇ ਇੰਨੀਆਂ ਨਹੀਂ, ਕੱਚੀਆਂ। ਹੂੰ ਹੂੰ।
ਤੇ ਉਦੋਂ ਮਤਲਬ ਕਿ ਅਗਰ ਸ਼ਾਦੀਸ਼ੁਦਾ ਵੀ ਹੋਈ ਹੈ ਨਾ, ਕਿ ਉਦੋਂ ਇੰਨਾ ਹਿਆ ਸ਼ਰਮ ਹੁੰਦਾ ਸੀਗਾ ਕਿ ਦਿਓਰ, ਜੇਠ, ਸਹੁਰਾ ਜਿਹੜਾ ਇਹਦੇ ਕੋਲ ਜਿਹੜੀ ਨੂੰਹ ਹੈ ਨਾ, ਉਹ ਬਹੁਤ ਪਰਦਾ, ਆਪਣੇ ਬੰਦੇ ਕੋਲੋਂ ਵੀ ਪਰਦਾ ਕਰਦੀ ਹੁੰਦੀ ਸੀ।
ਪੜਦਾ। ਮਤਲਬ ਕਿ ਨਾ ਅਸੀਂ ਕਹਿਣ ਨੂੰ ਇਹ ਕਹਿ ਸਕਦੇ ਹਾਂ ਕਿ ਉਹ ਟਾਈਮ ਐਸਾ ਸੀ ਕਿ ਤੁਸੀਂ ਅਗਰ ਕਿਸੇ ਦੇ ਨਾਲ ਸ਼ਾਦੀ ਕਰ ਰਹੇ ਹੋ ਨਾ, ਤੇ ਉਹ ਲੜਕਾ ਲੜਕੀ ਨੇ ਆਪਸ ਵਿੱਚ ਕਿਸੇ ਨੂੰ ਦੇਖਿਆ, ਸ਼ਾਦੀ ਵਾਲੀ ਰਾਤ ਉਹ ਇੱਕ ਦੂਸਰੇ ਨੂੰ ਦੇਖ ਰਹੇ ਨੇ।
ਹਾਂ,
ਤੇ ਹੁਣ ਉਹ ਜਿਵੇਂ ਗੱਲ ਕਰ ਰਹੇ ਸੀ, ਤੇ ਜਿਹੜਾ ਹੁਣ ਦਾ ਟਾਈਮ ਹੈ, ਹੁਣ ਵਿਆਹ ਤੋਂ ਪਹਿਲਾਂ ਹੀ ਬਾਹਾਂ 'ਚ ਬਾਹਾਂ ਪਾਈਆਂ ਨੇ ਹੈ।
ਬਾਹਾਂ 'ਚ ਬਾਹਾਂ ਹੁੰਦੀਆਂ ਨੇ, ਸਹੀ ਗੱਲ ਹੈ।
ਇਸ ਤਰ੍ਹਾਂ ਹੀ ਹੈ, ਬਿਲਕੁਲ ਦੌਰ ਇਸ ਤਰ੍ਹਾਂ ਦਾ ਹੀ ਆ ਗਿਆ।
ਤੇ ਉਹ ਉਹੀ ਗੱਲ ਕਰ ਰਿਹਾ ਸੀਗਾ ਕਿ ਉਹ ਨਾ ਵੇਖ ਲੈ, ਬੰਦਾ ਇੰਨਾ ਅੱਗੇ ਤੁਰਿਆ ਜਾਣ ਡਿਆ ਤੇ ਉਹ ਭਾਵੇਂ ਕਹਿੰਦੇ ਬੁੱਢੀ ਜਿਹੜੀ ਹੈ ਨਾ, ਉਹ ਪਿੱਛੇ ਹਲਕਾਨ ਹੋਈ ਪਈ ਸੀ, ਉਹਨੂੰ ਪਤਾ ਹੀ ਨਹੀਂ ਸੀਗਾ, ਸਾਹ ਚੜਿਆ ਪਿਆ ਸੀਗਾ।
ਮੈਂ ਕਿਹਾ ਪਿੱਛੇ ਵੀ ਵੇਖ ਲੈ, ਮੈਨੂੰ ਧੁੱਪ ਇੰਨੀ ਕਹਿਰੀ ਪੈਣ ਡਈ ਹੈ, ਮੈਂ ਪਸੀਨੋ ਪਸੀਨੀ ਹੈ।
ਹਾਂ, ਚੱਲ ਆਇਆ, ਦੋ ਘੜੀਆਂ ਜਿਹੜੀਆਂ ਨਾ ਰੈਸਟ ਕਰ ਲਈਏ, ਸਬਰ ਕਰ ਲਈਏ, ਆਰਾਮ ਕਰੀਏ ਕਿਤੇ ਛਾਵੇਂ।
ਆਰਾਮ ਕਰ ਲਿਆ, ਬਿਲਕੁਲ। ਲੇਕਿਨ ਉਹ ਵੀ ਟਾਈਮ, ਉਹ ਟਾਈਮ ਮੈਂ ਕਹਿੰਦੀ ਹਾਂ ਅੱਜ ਦੇ ਟਾਈਮ ਨਾਲੋਂ ਅੱਛਾ ਸੀ।
ਉਹ ਗੋਲਡਨ ਟਾਈਮਸ ਬਹੁਤ ਅੱਛਾ ਸੀ।
ਠੀਕ ਹੈ, ਅੱਜ ਦੇ ਟਾਈਮ ਨਾਲੋਂ।
ਅੱਛਾ, ਉਸ ਦੌਰ ਦੇ ਵਿੱਚ ਜਿਹੜੀ ਹੈ ਨਾ ਇੱਕ ਦੂਸਰੇ ਦੀ ਇੱਜ਼ਤ ਜਿਹੜਾ ਹੈ ਨਾ, ਇੱਜ਼ਤ ਦੀ ਜਿਹੜਾ ਨਾ ਬੜਾ ਖਿਆਲ ਕੀਤਾ ਜਾਂਦਾ ਸੀ। ਹਰ ਚੀਜ਼, ਕਿਸੇ ਦੀ ਧੀ ਭੈਣ ਜਿਹੜੀ ਹੈ ਨਾ, ਲੇਕਿਨ ਜਿਹੜਾ ਅੱਜ ਦਾ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਦੌਰ ਹੈ ਕਿ ਗੱਲ ਬਾਅਦ ਚੋਂ ਹੁੰਦੀ ਹੈ, ਚਾਹੇ ਉਹ ਸੱਚੀ ਹੈ ਜਾਂ ਝੂਠੀ ਹੈ, ਮੀਡੀਆ ਤੇ ਪਹਿਲੇ।
ਬਿਲਕੁਲ ਇਸ ਤਰ੍ਹਾਂ ਹੀ ਹੈ। ਲੇਕਿਨ ਜੇ ਤੁਸੀਂ ਪਹਿਲੇ ਚਲੀ ਜਾਂਦੀ ਹੈ।
ਉਹ ਨਹੀਂ ਵੀ ਹੈਗਾ ਨਾ, ਤਾਂ ਕਿਸੇ ਦੀ ਇੱਜ਼ਤ ਨੂੰ ਇਹ ਨਹੀਂ ਵੇਖਿਆ ਜਾਂਦਾ ਕਿ ਯਾਰ ਇਹ ਸਹੀ ਹੈ, ਗਲਤ ਹੈ, ਕਿ ਕੱਲ੍ਹ ਨੂੰ ਇਹ ਸਾਡੇ ਨਾਲ ਵੀ ਹੋ ਸਕਦਾ।
ਬਿਲਕੁਲ ਇਸ ਤਰ੍ਹਾਂ ਹੀ।
ਫਟਾਫਟ ਜਿਹੜਾ ਨਾ ਚੁੱਕਦੇ ਨੇ ਕੈਮਰਾ, ਵੀਡੀਓ ਬਣਾ ਕੇ ਚਲੋ ਜੀ।
ਬਿਲਕੁਲ ਜੀ, ਇਹੀ ਗੱਲ ਹੈ, ਲੇਕਿਨ ਉਹ ਜਿਹੜਾ ਗਾਣਾ ਵਧੀਆ ਸੀ, ਲੇਕਿਨ ਇਹ ਹੈ ਕਿ ਇਹਨਾਂ ਨੇ ਜਿਹੜੀ ਉਹ ਕੋਮੋ ਕੀਤਾ ਸੀ ਨਾ ਸੁਖਜੀਤ ਨੇ ਵੀ ਤੇ ਮੁਹੰਮਦ ਸਦੀਕ ਸਾਹਿਬ ਨੇ ਵੀ, ਉਹ ਬੜਾ ਵਧੀਆ ਸੀ ਇਹਨਾਂ ਦਾ ਆਪਸ ਦੇ ਵਿੱਚ, ਤੇ ਮਜ਼ਾ ਆਇਆ ਆਪਾਂ ਨੂੰ ਇਹ ਗੀਤ ਸੁਣ ਕੇ।
ਗਾਣੇ ਵੱਲ ਆਈਏ ਤਾਂ ਗਾਣਾ ਕੈਸਾ ਸੀ? ਹਾਂ, ਬਿਲਕੁਲ ਜੀ, ਐਵੇਂ ਹੀ।
ਆਪਣੇ ਵੀਰ ਭੈਣ ਭਰਾਵਾਂ ਨੂੰ ਵੀ ਪੁੱਛ ਲੈਂਦੇ ਜੀ, ਉਹਨਾਂ ਨੂੰ ਇਹ ਗੀਤ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।